ਵਕੀਲ ਦਾ ਕੀ ਕਹਿਣਾ, ਜੋ ਉਹਨਾਂ ਦੇ ਵਿਚਾਰ ਆ, ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ। ਪਹਿਲਾਂ ਵੀਡੀਓ ਸੁਣੋ, ਫਿਰ ਅਗਲੇ ਵਿਚਾਰ ਕਰਾਂਗੇ ਸਾਂਝੇ। ਬਣੇ ਰਹੋ ਚੈਨਲ ਤੇ, ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਕੇਸ ਹੈ, ਇਹ ਟਿਕ ਪਾਊਗਾ ਅਦਾਲਤ ਦੇ ਵਿੱਚ?
ਨਹੀਂ, ਇਹ ਟਿਕਣ ਵਾਲਾ ਕੀ ਸੀ? ਜਿੰਨਾ ਮਰਜ਼ੀ ਕਰ ਲੈਣ, ਜੋ ਮਰਜ਼ੀ ਇਨਵੈਸਟੀਗੇਸ਼ਨ ਕਰ ਲੈਣ, ਇਹ ਪਹਿਲੀ ਐਫ ਆਈ ਆਰ ਹੀ ਕਰਕੇ ਇਹ ਪਛਤਾਉਣਗੇ। ਇਹਨਾਂ ਨੇ ਐਫ ਆਈ ਆਰ ਹੀ ਗਲਤ ਕਰ ਦਿੱਤੀ। ਜਿਹੜਾ ਬੰਦਾ ਉਹਨਾਂ ਦਾ ਇੰਨਾ ਕੱਟੜ ਵੈਰੀ ਹੈ, ਉਹ ਉਹਨਾਂ ਦੇ ਘਰੇ ਨਹੀਂ ਜਾ ਸਕਦਾ। ਪੋਸੀਬਲ ਹੀ ਹੈ ਨਹੀਂ, ਕਿਵੇਂ ਜਾਊਗਾ?
ਤੇ ਜੇ ਪੁਲਿਸ ਕੋਲੇ ਕੋਈ ਸਬੂਤ ਹੋਏ ਫਿਰ?
ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ।
ਕੰਚਨ ਨੂੰ ਮਾਰਿਆ ਕਿਹਨੇ ਹੈ?
ਕੰਚਨ ਨੂੰ ਮਾਰਨ ਦੀ ਗੱਲ ਇਸ ਤਰ੍ਹਾਂ ਹੈ, ਤੇ ਦੋ ਬੰਦੇ ਖੜਫੜੇ ਨੇ, ਇਹਨਾਂ ਤੋਂ ਅੱਜ ਪੁੱਛੋ ਪੁਲਿਸ ਦੇ ਕੋਲ ਬੰਦਾ ਇਹ ਜਨਾਨੀ ਮਾਰੀ, ਕਹਿਣਗੇ ਮਾਰੀ। ਕਾਰਨ ਕੀ? ਪ੍ਰੈਸ਼ਰ। ਜਦੋਂ ਉਹਨਾਂ ਨੂੰ ਤੁਸੀਂ ਪਾਸੇ ਲੈ ਜਾਓਗੇ, ਚਲਾਨ ਪੇਸ਼ ਹੋ ਜਾਊਗਾ, ਜੇਲ੍ਹ ਚਲੇ ਜਾਣਗੇ, ਇਹ ਬੰਦੇ ਕਹਿਣਗੇ ਅਸੀਂ ਮਾਰੀ।
ਤੁਸੀਂ ਮਿਲੇ ਹੋ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਤੇ ਐਲੀਗੇਸ਼ਨ ਨੇ, ਜਿਨ੍ਹਾਂ ਨੇ ਕੰਚਨ ਦਾ ਮਰਡਰ ਕੀਤਾ, ਦੋ ਮੁੰਡੇ ਜਿਹੜੇ ਨੇ?
ਹਾਂ, ਮੈਂ ਹਾਂ ਮੈਂ ਮੈਂ ਬਾਹਰ ਗਿਆ ਸੀ ਪਹਿਲਾਂ, ਮੇਰੇ ਜੂਨੀਅਰ ਪੇਸ਼ ਹੋਇਆ ਸੀ ਰਣਜੋਤ ਸਿੰਘ ਭੁੱਲਰ, ਤਾਂ ਅੱਜ ਮੈਂ ਪੇਸ਼ ਹੋਇਆ। ਰਿਮਾਂਡ ਦੇ ਵਿੱਚ ਮੈਂ ਬਹਿਸ ਕਰਕੇ ਆਇਆ।
ਅੰਮ੍ਰਿਤਪਾਲ ਸਿੰਘ ਮਹਿਰੋਂ ਯੂਏਈ ਫਰਾਰ ਹੋ ਗਿਆ ਫਲਾਈਟ ਫੜ ਕੇ ਮਰਡਰ ਤੋਂ ਬਾਅਦ। ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਜੁਆਇਨ ਕਰਨੀ ਚਾਹੀਦੀ ਸੀ।
ਗਿਆ ਹੈ ਜਾਂ ਨਹੀਂ ਗਿਆ, ਜਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਤਾਂ ਤੁਸੀਂ ਲਫ਼ਜ਼ ਕਿਹਾ ਕਿ ਜੇ ਮੈਂ ਜਾਊਂਗਾ ਤੇ ਪੰਜ ਸੱਤ ਮਾਰ ਕੇ ਜਾਊਂਗਾ, ਇਹੀ ਲਫ਼ਜ਼ ਕਿਹਾ ਨਾ ਉਹਨੇ।
ਉਹਨੇ ਕਿਹਾ।
It means India ਤੋਂ ਬਾਹਰ ਨਹੀਂ ਗਿਆ। ਅੰਮ੍ਰਿਤਪਾਲ ਮਹਿਰੋਂ ਦੀ ਆਵਾਜ਼ ਹੈ ਜਾਂ ਨਹੀਂ ਹੈ, ਜਦ ਤੀਕਰ ਐਫ ਐਸ ਐਲ ਦੇ ਵਿੱਚੋਂ ਵੀਡੀਓ ਉਹ ਨਹੀਂ ਆਉਂਦੀ, ਉਹਦਾ ਪੈਂਹਠ ਬੀ ਦਾ ਸਰਟੀਫਿਕੇਟ ਨਹੀਂ ਆਉਂਦਾ, ਇਹ ਕਿਹਦੇ ਮੋਬਾਈਲ 'ਚੋਂ ਆਈ ਹੈ, ਐਫ ਐਸ ਐਲ ਕਲੀਅਰ ਕਰੂਗੀ ਕਿ ਵਾਕਿਆ ਹੀ ਆਵਾਜ਼ ਉਸ ਦੀ ਹੈ, ਚਾਹੇ ਐਫ ਐਸ ਐਲ ਕਹਿ ਵੀ ਦੇ ਅੰਮ੍ਰਿਤਪਾਲ ਮਹਿਰੋਂ ਦੀ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ, ਪਰ ਉਹ ਅੱਜ ਦੇ ਹਾਲਾਤ ਇਹਨਾਂ ਤੇ ਬਾਈਂਡਿੰਗ ਨਹੀਂ। ਉਹ ਉਹ ਜੋ ਮਰਜ਼ੀ ਕਹਿ ਦੇ, ਕੀ ਪਤਾ ਉਹਦੇ ਤੋਂ ਕੁਹਾਰਿਆ ਕੋਈ।
ਪੁਲਿਸ ਕਹਿੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਪਹਿਲਾਂ ਕੁਝ ਹੋਰ ਕਹਿ ਰਹੇ ਸੀ, ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅੰਮ੍ਰਿਤਪਾਲ ਮਹਿਰੋਂ ਤਾਂ ਯੂਏਈ ਭੱਜ ਗਿਆ ਸਾਨੂੰ ਇਕੱਲਾ ਛੱਡ ਕੇ, ਉਸ ਤੋਂ ਬਾਅਦ ਕਹਿੰਦੇ ਬਿਆਨ ਹੁਣ ਹੌਲੀ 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 ਬਦਲਣ ਲੱਗੇ ਆ। ਹੁਣ ਉਹ ਕਹਿ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਸਾਡੇ ਨਾਲ ਸੀਗਾ ਉਸ ਵੇਲੇ ਜਦੋਂ ਮਾਰਿਆ, ਉਹਨੇ ਇਸ਼ਾਰਾ ਕੀਤਾ ਔਰ ਅਸੀਂ ਕੁੜੀ ਮਾਰ।
ਨਹੀਂ, ਉਹ ਇੱਕ ਨਾ ਮੈਂ ਤੁਹਾਨੂੰ ਦੱਸਣਾ ਜੀ, ਮੈਂ ਤੁਹਾਨੂੰ ਦੱਸਣਾ, ਜਿਹੜੀ ਸਟੇਟ ਹੁੰਦੀ ਹੈ ਨਾ ਜੀ, ਸਟੇਟ ਕੀ ਕਰਦੀ ਹੈ, ਤੁਹਾਡੇ ਪਹਿਲਾਂ ਗਰੁੱਪ ਨੂੰ ਪਾ ਉਹਨੇ ਇੱਕ ਕੌਰ ਲਾ ਕੇ ਕਿੰਨੇ ਬੰਦਿਆਂ ਨੂੰ ਠੱਗੀ ਮਾਰੀ ਹੋਣੀ, ਆਪਦਾ ਧਰਮ ਦੂਜਾ ਦਿਖਾ ਕੇ ਉਹ ਲੋਕਾਂ ਨੂੰ ਆਪਦੇ ਜਾਲ 'ਚ ਫਸਾ ਕੇ ਜਾਂ ਲੋਕਾਂ ਨਾਲ ਕੋਈ ਫਰਾਡ ਹੈ, ਇਹਦੇ ਤੇ ਇਨਕੁਆਰੀ ਹੋਣੀ ਚਾਹੀਦੀ। ਉਹਨੂੰ ਨਾ ਚੇਂਜ ਕਰਨ ਦੀ ਕੀ ਲੋੜ ਪਈ? ਕੀ ਸਿੱਖ ਧਰਮ ਨੂੰ ਡੀਫੇਮ ਕਰਨ ਵਾਸਤੇ? ਦੇਖੋ ਨਾ ਤੁਸੀਂ, ਦੋ ਗੱਲਾਂ ਜੁੜਦੀਆਂ ਨੇ।
ਹਾਂਜੀ, ਇਹ ਜੋ ਹਰਪਾਲ ਸਿੰਘ ਖਾਰਾ, ਜੋ ਅੰਮ੍ਰਿਤਪਾਲ ਮਹਿਰੋਂ ਦੇ ਵਕੀਲ ਆ, ਜੋ ਜਿਹਦਾ ਕਹਿਣਾ ਕੀ ਹੈ ਬਈ ਜੋ ਅੰਮ੍ਰਿਤਪਾਲ ਦੇ ਸਾਥੀ ਆ ਤੇ ਜੋ ਅੰਮ੍ਰਿਤਪਾਲ, ਜਿਹਦੇ ਵਿੱਚ Punjab Police ਤੋਂ ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਸਬੂਤ ਨਹੀਂ ਮਿਲਿਆ, ਜਿਹਦੇ ਵਿੱਚ ਇਹ ਲੱਗਦਾ ਵੀ ਜੋ ਸਭ ਕੁਝ ਝੂਠ ਆ। ਪਰ ਜਿਹੜਾ ਹੁਣ ਕਤਲ ਜ਼ਰੂਰ ਕੀਤਾ, ਪਰ ਇਹਨਾਂ ਤੋਂ ਸਬੂਤ ਪੇਸ਼ ਨਹੀਂ ਹੋਏ ਜਿਹੜੇ ਅਦਾਲਤ ਮੰਗ ਰਹੀ ਆ। ਤਾਂ ਪਰ ਜਿਹੜਾ ਕਹਿੰਦੇ ਸੀ ਅੰਮ੍ਰਿਤਪਾਲ ਮਹਿਰੋ ਇੱਥੋਂ ਭੱਜ ਗਿਆ, ਦੁਬਈ ਦੇ ਵਿੱਚ ਆ, ਦੁਬਈ ਵਿੱਚ ਵੀ ਨਹੀਂ ਸੀਗਾ ਉਹ, ਪੰਜਾਬ ਦੇ ਵਿੱਚ ਸਾਡੇ ਇੰਡੀਆ ਦੇ ਵਿੱਚ ਹੀ ਸੀ। ਤੇ ਦੂਜਾ ਨੰਬਰ ਜਿਹੜੇ ਬਹੁਤ ਵੱਡੇ ਖੁਲਾਸੇ ਹੁਣ ਇਹ ਹੋਣ ਜਾ ਰਹੇ ਆ, ਜਿਹੜੇ ਉਹਦੇ ਸਾਥੀ ਆ, ਤੇ ਬਹੁਤ ਜਲਦ ਇਹ ਬਰੀ ਹੋਣ ਜਾਣੇ ਜਾ ਰਹੇ ਆ, ਕਿਉਂਕਿ ਜਦੋਂ ਸਬੂਤ ਹੀ ਨਹੀਂ ਪੇਸ਼ ਹੋਏ ਤਾਂ ਇਹ ਫਿਰ ਬਰੀ ਹੋ ਸਕਦੇ, ਹੋਰ ਤਾਂ ਕੀ ਹੋਊਗਾ, ਜਿਹੜੇ ਹਿਸਾਬ ਨਾਲ ਇਹੀ ਹੈ ਕਹਿਣਾ ਉਹਨਾਂ ਦਾ। ਤੇ ਪਰ ਜਿਹੜਾ ਹੁਣ ਇਹ ਮਾਮਲਾ ਬਹੁਤ ਦਿਨਾਂ ਤੋਂ ਭਖਿਆ ਸੀ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਹਲਚਲ ਮਚੀ ਹੋਈ, ਅੰਮ੍ਰਿਤਪਾਲ ਮਹਿਰੋ ਨੂੰ ਜਿਹੜਾ Punjab Police ਥਾਂ ਥਾਂ ਤੇ ਛਾਪੇਮਾਰੀ ਵੀ ਕੀਤੀ ਗਈ ਹੈ, ਤੇ ਪਰ ਬਾਅਦ ਦੇ ਵਿੱਚ ਇੱਕ ਝਲਸਾ ਆਉਂਦਾ ਜਿਹਦੇ ਵਿੱਚ ਕਿਹਾ ਜਾਂਦਾ ਵੀ ਇਹ ਦੁਬਈ ਦੇ ਵਿੱਚ ਭੱਜ ਗਈ, ਪਰ ਦੁਬਈ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਹੀ ਹੈ ਅੰਮ੍ਰਿਤਪਾਲ ਮਹਿਰੋ। ਤੇ ਜਿਹਦੇ ਵਿੱਚ ਇਹ ਹਰਪਾਲ ਸਿੰਘ ਖਾਰਾ ਦਾ ਜੋ ਕਿ ਅੱਜ ਦੇ ਇਹ ਬਹੁਤ ਵੱਡੇ ਬਿਆਨ ਸੀ ਵੀ ਜਿਹੜੇ ਵੀ ਜਿੰਨੇ ਵੀ ਦੋਸ਼ ਲੱਗੇ ਇਹਨਾਂ ਤੋਂ ਸਾਬਤ ਨਹੀਂ ਹੋ ਸਕੇ। ਕਤਲ ਜ਼ਰੂਰ ਇਹਨਾਂ ਨੇ ਕੀਤਾ, ਜਿਹੜੇ ਇਹਦੇ ਸਾਥੀ ਆ ਗ੍ਰਿਫਤਾਰ ਵੀ ਕੀਤੇ ਆ, ਪਰ ਹਾਲੇ ਤੱਕ ਸਬੂਤ ਨਹੀਂ ਪੇਸ਼ ਹੋਏ Punjab Police ਤੋਂ ਜਿਹਦੇ ਵਿੱਚ ਇਹ ਬਰੀ ਹੋ ਸਕਦੇ ਸੌ ਪਰਸੈਂਟ। ਤਾਂ ਇਹ ਬਈ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਜੋ ਕਿ ਅੰਮ੍ਰਿਤਪਾਲ ਮਹਿਰੋ ਨੂੰ ਲੈ ਕੇ ਇਹ ਹੁਣ ਦੀ ਅਪਡੇਟ ਸੀ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।